ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਬਣਾਵਾਂਗੇ ਦਹੀਂ ਭੱਲੇ। ਤਾਂ ਆਪਾਂ ਇਹਦੇ ਵਾਸਤੇ ਲਿਆ ਜੀ ਸੂਜੀ ਤੇ ਕੱਟੀ ਹੋਈ ਮਿਰਚ ਤੇ ਆਲੂ ਆਪਾਂ ਕੱਦੂਕਸ਼ ਕੀਤੇ ਹੋਏ ਆ, ਤੇ ਇਹ ਆਪਾਂ ਤਿੰਨ ਚੀਜ਼ਾਂ ਲਈਆਂ। ਤੇ ਇਹਨਾਂ ਨੂੰ ਹੁਣ ਆਪਾਂ ਸੂਜੀ ਨੂੰ ਇਸ ਵਿੱਚ ਪਾਵਾਂਗੇ ਤੇ ਇਹਨੂੰ ਆਪਾਂ ਵਿੱਚ ਪਾਵਾਂਗੇ ਦਹੀਂ ਤੇ ਇਹਨੂੰ ਚੰਗੀ ਤਰ੍ਹਾਂ ਮਿਕਸ ਕਰਾਂਗੇ। ਆਪਾਂ ਇਹਦੇ ਵਿੱਚ ਦਹੀਂ ਪਾ ਲੈਣੀ ਹੈ ਜੀ। ਤੇ ਹੁਣ ਆਪਾਂ ਉਹ ਵੀ ਪਾ ਕੇ ਵਿੱਚ ਆਪਾਂ ਜਿਹੜੇ ਕੱਦੂਕਸ਼ ਕਰੇ ਹੋਏ ਆਲੂ ਉਹ ਪਾ ਲੈਣੇ ਆ ਤੇ ਵਿੱਚ ਆਪਾਂ ਮਿਰਚ ਪਾ ਲੈਣੀ ਕੱਟੀ ਹੋਈ। ਆਪਾਂ ਇਹਨੂੰ ਚੰਗੀ ਤਰ੍ਹਾਂ ਮਿਕਸ ਕਰਾਂਗੇ। ਮਿਕਸ ਕਰ ਲਿਆ ਜੀ। ਦਹੀਂ ਜਿਹੜੀ ਆਪਾਂ ਲੈਣੀ ਉਹ ਤਾਜ਼ੀ ਦਹੀਂ ਲੈਣੀ ਹੈ, ਖੱਟੀ ਦਹੀਂ ਨਹੀਂ ਲੈਣੀ। ਤਾਜ਼ਾ ਦਹੀਂ ਹੋਵੇ ਤਾਂ ਵਧੀਆ ਵਧੀਆ ਆਪਣੇ ਜਿਹੜੇ ਦਹੀਂ ਭੱਲੇ ਉਹ ਬਣ ਕੇ ਤਿਆਰ ਹੋਣਗੇ। ਇਹਨੂੰ 10 ਮਿੰਟ ਵਾਸਤੇ ਢੱਕ ਕੇ ਰੱਖ ਦੇਣਾ। ਜੀਰਾ ਭੁੰਨਦੇ ਆ ਜੀ। ਜਿੰਨਾ ਟਾਈਮ ਆਪਾਂ ਰੈਸਟ 'ਤੇ ਰੱਖਿਆ ਹੋਇਆ ਸੂਜੀ ਨੂੰ, ਤੇ ਓਨਾ ਟਾਈਮ ਆਪਾਂ ਜੀਰਾ 2-3 ਚਮਚੇ ਲੈ ਕੇ ਉਹਨੂੰ ਆਪਾਂ ਥੋੜ੍ਹੀ ਜਿਹੀ ਅੱਗ 'ਤੇ ਭੁੰਨ ਲਾਂਗੇ। ਹੁਣ ਆਪਾਂ ਜੀਰਾ ਪਾ ਲਿਆ ਜੀ ਤੇ ਇਹਨੂੰ ਦਰੜ ਫਰੜ ਕਰ ਲੈਣਾ। ਆਪਾਂ ਕੜਾਹੀ ਦੇ ਵਿੱਚ ਤੇਲ ਪਾ ਲਿਆ ਤੇ ਇਹਨੂੰ ਆਪਾਂ ਗਰਮ ਹੋਣ ਲਈ ਰੱਖ ਦਿੱਤਾ ਤੇਲ ਨੂੰ। ਇਹ ਵੀ ਜਿਹੜਾ ਆਪਾਂ ਸੂਜੀ ਦਾ ਬਣਾਇਆ ਸੀਗਾ, ਇਹ ਵੀ ਆਪਣਾ ਬਣ ਕੇ ਤਿਆਰ ਹੈ, ਕਿਉਂਕਿ ਸੂਜੀ ਫੁੱਲ ਜਾਂਦੀ ਹੈ ਨਾ, ਤਾਂ ਕਰਕੇ ਇਹਨੂੰ ਰੈਸਟ 'ਤੇ ਰੱਖਿਆ ਹੋਇਆ ਸੀ ਤੇ ਹੁਣ ਇਹ ਵਧੀਆ ਬਣ ਕੇ ਤਿਆਰ ਹੈ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਜਿਹੜੇ ਆਪਾਂ ਬਣਾਏ ਹੋਏ ਆ ਸੂਜੀ ਦੇ ਘੋਲ ਜਾਂ ਇਹਦੇ ਆਪਾਂ ਵੜੇ ਬਣਾ ਲਾਂਗੇ। ਹੁਣ ਆਪਾਂ ਜਿਹੜੇ ਤਲੇ ਹੋਏ ਆ ਸੂਜੀ ਦੇ, ਇਹਨਾਂ ਨੂੰ ਆਪਾਂ ਪਾਣੀ ਦੇ ਵਿੱਚ ਪਾ ਦਿਆਂਗੇ ਤਾਂ ਕਿ ਇਹ ਨਾਲੇ ਤਾਂ ਸੌਫਟ ਹੋ ਜਾਣ ਚੰਗੀ ਤਰ੍ਹਾਂ। ਪਾਣੀ ਦੇ ਵਿੱਚ ਪਾ ਕੇ ਆਪਾਂ ਇਹਨਾਂ ਨੂੰ ਰੱਖ ਦੇਣਾ 2-3 ਮਿੰਟ ਵਾਸਤੇ। ਇਹ ਕੌਲੀ 'ਚ ਆਪਾਂ ਦਹੀਂ ਲੈ ਲਈਏ ਤੇ ਇਹਦੇ ਵਿੱਚ ਆਪਾਂ ਥੋੜ੍ਹੀ ਜਿਹੀ ਖੰਡ ਪਾਵਾਂਗੇ ਜਿਹੜੀ ਬਰੀਕ ਕੀਤੀ ਹੋਈ ਹੈ। ਥੋੜ੍ਹੀ ਜਿਹੀ ਆਪਾਂ ਚਮਚੇ ਕੁ ਦੇ ਹਿਸਾਬ ਨਾਲ ਖੰਡ ਪਾ ਲਾਂਗੇ ਤਾਂ ਕਿ ਇਹ ਵਧੀਆ ਤਰ੍ਹਾਂ ਟੇਸਟੀ ਲੱਗੇ ਆਪਣਾ ਦਹੀਂ ਭੱਲਾ ਵੀ। ਪਾਉਣੀ ਉੱਪਰ ਹਿੰਗ, ਕਿਉਂਕਿ ਇਹ ਜ਼ਰੂਰੀ ਹੈ ਪਾਉਣੀ ਹਿੰਗ ਵੀ। ਤੇ ਪਾਵਾਂਗੇ ਦਹੀਂ ਇਹਦੇ ਉੱਤੇ ਸੌਸ। ਦਹੀਂ ਪਾ ਲਈ ਸੀ, ਮੇਥੀ ਪਾ ਲਈ ਸੀ ਆਪਾਂ, ਤੇ ਹੁਣ ਆਪਾਂ ਪਾ ਤੀ ਸੌਸ ਇਹਦੇ ਉੱਤੇ ਤਾਂ ਕਿ ਇਹ ਟੇਸਟੀ ਟੇਸਟੀ ਲੱਗੇ ਆਪਾਂ ਜੀ। ਜੀਰੇ ਦਾ ਟੇਸਟ ਵੱਧ ਆ ਜਾਂਦਾ, ਬਹੁਤ ਸਵਾਦ ਲੱਗਦਾ, ਟੇਸਟੀ ਟੇਸਟੀ। ਜਿਹੜਾ ਆਪਾਂ ਦਰੜ ਜੀਰਾ ਕਰਿਆ ਸੀ ਉਹ ਪਾਤਾ ਉੱਪਰ। ਹੁਣ ਥੋੜ੍ਹਾ ਜਿਹਾ ਨਮਕ ਆਪਾਂ ਸਵਾਦ ਮੁਤਾਬਕ, ਥੋੜ੍ਹੀ ਜਿਹੀ ਆਪਾਂ ਪਾਵਾਂਗੇ ਕਸ਼ਮੀਰੀ ਲਾਲ ਮਿਰਚ ਤਾਂ ਕਿ ਇਹਦੇ ਨਾਲ ਟੇਸਟ ਵਧੀਆ ਆ ਜੇ। ਥੋੜ੍ਹਾ ਜਿਹਾ ਪਾਵਾਂਗੇ ਆਪਾਂ ਧਨੀਆ ਪਾਊਡਰ। ਤੇ ਹੁਣ ਇਹ ਆਪਣਾ ਬਣ ਕੇ ਦਹੀਂ ਭੱਲਾ ਤਿਆਰ ਹੈ ਜੀ। ਤੁਸੀਂ ਵੀ ਘਰ ਵਿੱਚ ਟਰਾਈ ਕਰਕੇ ਦੇਖਿਓ।